ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News ਤੇ ਮੈਂ ਪ੍ਰਦੀਪ ਢਿੱਲੋਂ ਇੱਕ ਵਾਰ ਫਿਰ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ। ਜਿਵੇਂ ਕਿ ਤੁਹਾਨੂੰ ਪਤਾ ਕਿ ਸਿਆਸੀ ਅਖਾੜਾ ਹੈ ਜਿਹੜਾ ਪੂਰਾ ਭਖ ਚੁੱਕਿਆ ਹੈ ਤੇ 1 ਤਰੀਕ ਨੂੰ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਦਾ ਜਿਹੜਾ ਚੋਣਾਂ ਹੋਣ ਜਾ ਰਹੀਆਂ ਤੇ 4 ਤਰੀਕ ਨੂੰ ਨਤੀਜੇ ਆ ਜਾਣੇ ਆ। ਮੇਰੇ ਨਾਲ ਇਸ ਵਕਤ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਫਰੀਦਕੋਟ ਤੋਂ ਉਮੀਦਵਾਰ Rajwinder Singh ਜੀ ਧਰਮਕੋਟ ਮੌਜੂਦ ਨੇ ਤੇ ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ, ਚੋਣਾਂ ਸੰਬੰਧੀ ਵੀ ਗੱਲ ਕਰਾਂਗੇ ਤੇ ਇਹ ਥੋੜਾ ਜਿਹਾ ਝਾਤ ਪਾਵਾਂਗੇ ਇਹਨਾਂ ਦੀ ਪਰਿਵਾਰਕ ਜ਼ਿੰਦਗੀ ਬਾਰੇ ਵੀ, ਕਿਉਂਕਿ ਪਰਿਵਾਰਕ ਪਿਛੋਕੜ ਦੀ ਜੇ ਗੱਲ ਕੀਤੀ ਜਾਵੇ ਤਾਂ ਰਾਜਵਿੰਦਰ ਜੀ ਨੂੰ ਜਿਹੜੀ ਸਿਆਸਤ ਦੀ ਗੁੜ੍ਹਤੀ ਉਹਨਾਂ ਦੇ ਜਿਹੜੇ ਪਰਿਵਾਰ ਤੋਂ ਮਿਲੀ ਹੈ। ਸਤਿ ਸ਼੍ਰੀ ਅਕਾਲ ਜੀ ਰਾਜਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਵਿੰਦਰ ਜੀ, ਵੈਸੇ ਸਮੇਂ ਦਾ ਰੁਝੇਵਿਆਂ ਕਰਕੇ ਅੱਜ ਆਪਾਂ ਨੂੰ ਗੱਡੀ ਦੇ ਵਿੱਚ ਹੀ ਇੰਟਰਵਿਊ ਕਰਨੀ ਪੈ ਰਹੀ ਹੈ। ਦਿਲ ਤਾਂ ਕਰਦਾ ਸੀ ਕਿ ਬੈਠ ਕੇ ਵੱਧ ਸਮੇਂ ਨਾਲ ਆਪਾਂ ਸਮਾਂ ਲੈ ਕੇ ਗੱਲ ਕਰੀਏ, ਪਰ ਜੇ ਗੱਲ ਕੀਤੀ ਜਾਵੇ, ਜਿਵੇਂ ਮੈਂ ਕਿਹਾ ਕਿ ਸਿਆਸਤ ਦੀ ਗੁੜ੍ਹਤੀ ਤੁਹਾਨੂੰ ਪਰਿਵਾਰ ਦੇ ਵਿੱਚੋਂ ਮਿਲੀ, ਤੁਹਾਡੇ ਨਾਨਾ ਜੀ ਜਿਹੜੇ ਗੁਰਦੇਵ ਸਿੰਘ ਜੀ ਬਾਦਲ, ਉਹ ਇੰਨਾ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੈਬਨਿਟ ਮੰਤਰੀ ਵਜੋਂ ਵਿਚਰੇ। ਤੁਹਾਡੇ ਫਾਦਰ ਸਾਹਿਬ, ਮਤਲਬ ਜਿਨ੍ਹਾਂ ਦਾ ਨਾਮ ਕਹਿ ਲਈਏ ਕਿ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਸ਼ੀਤਲ ਸਿੰਘ ਜੀ ਧਰਮਕੋਟ ਪਾਰਲੀਮਾਨੀ ਸਕੱਤਰ ਵੀ ਰਹੇ। ਤੇ ਤੁਹਾਡਾ ਜਿਹੜਾ ਸਿਆਸਤ ਦੇ ਵਿੱਚ ਆਉਣ ਦਾ ਫੈਸਲਾ, ਤੁਸੀਂ ਕਦੇ ਸੋਚਿਆ ਸੀ ਕਿ ਸਿਆਸਤ ਦੇ ਵਿੱਚ ਮੈਂ ਵੀ ਆਉਣਾ ਹੈ, ਕਦੇ ਕਦੇ ਚੋਣ ਲੜਾਂਗੇ, ਕਦੇ ਜ਼ਿੰਦਗੀ ਦੇ ਵਿੱਚ ਸੀਗਾ?
ਪਹਿਲਾਂ ਤਾਂ ਜਦੋਂ ਬਚਪਨ ਦੇ ਵਿੱਚ ਮੇਰੇ ਸਤਿਕਾਰਯੋਗ ਪਿਤਾ ਨੂੰ ਮੈਂ ਦੇਖਦਾ ਔਰ ਉਹਨਾਂ ਵੱਲੋਂ ਪੰਥ ਪ੍ਰਤੀ ਸੇਵਾਵਾਂ ਨੂੰ ਦੇਖਦਾ ਔਰ ਸਤਿਕਾਰਯੋਗ ਨਾਨਾ ਜੀ ਸਰਦਾਰ ਗੁਰਦੇਵ ਸਿੰਘ ਜੀ ਬਾਦਲ ਸਾਹਿਬ ਨੂੰ ਦੇਖਦਾ, ਤੇ ਮੇਰੇ ਅੰਦਰ ਵੀ ਕਿਤੇ ਨਾ ਕਿਤੇ ਇਹਨਾਂ ਵਾਂਗੂ ਸੇਵਾ ਕਰਨ ਦੀ ਚੇਤਕ ਹੁੰਦੀ, ਕਦੇ ਸਮਾਂ ਆਏਗਾ ਮੈਂ ਵੀ ਜ਼ਰੂਰ ਜਿਹੜੀ ਲੋਕਾਂ ਦੀ ਸੇਵਾ ਕਰਾਂਗਾ। ਤੇ ਉਹ ਦਰਜਾ ਬਦਰਜਾ ਚੱਲਦਾ ਰਿਹਾ, ਸਮਾਂ ਚੱਲਦਾ ਰਿਹਾ ਤੇ ਜਿੱਦਾਂ ਜਿੱਦਾਂ ਸ਼੍ਰੋਮਣੀ ਅਕਾਲੀ ਦਲ ਨੇ ਵੱਖ-ਵੱਖ ਡਿਊਟੀਆਂ ਦਿੱਤੀਆਂ, ਉਹਨਾਂ ਡਿਊਟੀਆਂ ਨੂੰ ਨਿਭਾਉਂਦੇ ਹੋਏ ਅੱਗੇ ਵਧਦੇ ਰਹੇ। ਤਾਂ ਅੱਜ ਸਮਾਂ ਇਹ ਆਇਆ ਹੈ ਕਿ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਮਾਨਯੋਗ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਉਹਨਾਂ ਨੇ ਇਹ ਪੰਥਕ ਪਰਿਵਾਰ ਨੂੰ, ਇਹ ਟਕਸਾਲੀ ਪਰਿਵਾਰ ਨੂੰ ਇਹ ਟਿਕਟ ਦੇ ਕੇ ਨਵਾਜ਼ਿਆ ਔਰ ਬਹੁਤ ਵੱਡਾ ਮੇਰੇ ਤੇ ਵਿਸ਼ਵਾਸ ਕੀਤਾ। ਮੈਂ ਇਸ ਵਿਸ਼ਵਾਸ ਨੂੰ ਬਹਾਲ ਰੱਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਯਤਨਸ਼ੀਲ ਰਹਾਂਗਾ।
ਤੁਹਾਡੇ ਪਰਿਵਾਰ ਬਾਰੇ ਕਿਹਾ ਜਾਂਦਾ ਹੈ, ਸ਼ੀਤਲ ਸਿੰਘ ਜੀ ਧਰਮਕੋਟ, ਉਹਨਾਂ ਬਾਰੇ ਅਕਸਰ ਕਿਹਾ ਜਾਂਦਾ ਹੈ ਕਿ ਉਹਨਾਂ ਨੇ ਜਿਹੜੀ ਪੈਸਾ ਕਮਾਉਣ ਲਈ ਰਾਜਨੀਤੀ ਨਹੀਂ ਕੀਤੀ, ਉਹਨਾਂ ਨੇ ਲੋਕ ਸੇਵਾ ਕੀਤੀ ਹੈ। ਤੇ ਇਸੇ ਕਰਕੇ ਸ਼ਾਇਦ ਸੁਣਨ ਦੇ ਵਿੱਚ ਇਹ ਵੀ ਆਇਆ ਕਿ ਹਾਲੇ ਤੱਕ ਵੀ ਜਿਹੜਾ ਤੁਸੀਂ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਹੇ ਆ, ਮਤਲਬ ਕੀ ਇਹ ਸੱਚ ਹੈ?
ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਮੇਰੇ ਸਤਿਕਾਰਯੋਗ ਪਿਤਾ ਉਹ ਤਿੰਨ ਵਾਰ ਲਗਾਤਾਰ ਵਿਧਾਇਕ ਰਹੇ ਔਰ ਸੰਸਦੀ ਸਕੱਤਰ ਵੀ ਰਹੇ, ਪਰ ਉਹਨਾਂ ਨੇ ਕਦੇ ਵੀ ਘਰ ਦੇ ਵਿੱਚ ਕੋਈ ਬੇਈਮਾਨੀ ਦਾ ਇੱਕ ਪੈਸਾ ਵੀ ਉਹਨਾਂ ਨੇ ਐਂਟਰ ਨਹੀਂ ਕੀਤਾ ਕਰਨ ਦਿੱਤਾ। ਖੁਦ ਆਪ ਵੀ ਐਮਐਲਏ ਬਣਨ ਦੇ ਬਾਵਜੂਦ ਵੀ ਉਹ ਬੱਸ ਤੇ ਵੀ ਸਫ਼ਰ ਕਰਦੇ ਰਹੇ ਔਰ ਸਾਨੂੰ ਵੀ ਉਹਨਾਂ ਨੇ ਇਹੀ ਸਿਖਾਇਆ ਕਿ ਤੁਸੀਂ ਜਿਸ ਮਰਜ਼ੀ ਉੱਚੇ ਅਹੁਦੇ ਤੇ ਚਲੇ ਜਾਓ, ਮੇਨ ਰਹਿਣਾ ਆਪਣੀ ਜ਼ਮੀਨ ਤੇ ਧਰਤੀ ਦੇ ਨਾਲ ਜੁੜ ਕੇ ਸੇਵਾ ਕਰਨਾ, ਇਹਦੇ ਵਿੱਚ ਹੀ ਬਲ ਹੈ। ਇਹੀ ਕਾਰਨ ਰਿਹਾ ਕਿ ਵੇਖੋ, ਆਰਥਿਕ ਸਥਿਤੀ ਸਾਡੀ ਮਜ਼ਬੂਤ ਨਹੀਂ ਰਹੀ, ਪਰ ਧਰਮਕੋਟ ਦੇ ਲੋਕਾਂ ਨੇ ਤਿੰਨ ਵਾਰ ਵੱਧ ਤੋਂ ਵੱਧ ਲੀਡ ਨਾਲ ਹਰ ਵਾਰ ਜਿਤਾਇਆ ਔਰ ਖੁਦ ਉਹਨਾਂ ਨੇ ਹੀ ਖਰਚ ਕਰਕੇ ਜਿਤਾਇਆ। ਤੇ ਇਹ ਇਮਾਨਦਾਰੀ ਔਰ ਜਿਹੜੀ ਨਿਰਸਵਾਰਥ ਸੇਵਾ ਹੈ, ਇਹੀ ਸਾਡੀ ਕਮਾਈ ਹੈ। ਔਰ ਅੱਜ ਮੈਨੂੰ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ ਹੈ ਕਿ ਜਦੋਂ ਵੀ ਮੈਂ ਕਿਤੇ ਵੀ ਜਾਣਾ, ਮੇਰੇ ਤੋਂ ਪਹਿਲਾਂ ਮੇਰੇ ਸਤਿਕਾਰਯੋਗ ਪਿਤਾ ਦਾ ਇਹ ਅਕਸ ਇਹ ਪਹਿਲਾਂ ਪਹੁੰਚਿਆ ਔਰ ਉਹਨਾਂ ਵੱਲੋਂ ਮੈਨੂੰ ਇੰਨਾ ਪਿਆਰ ਦਿੱਤਾ ਜਾਂਦਾ ਹੈ।
ਪਹਿਲਾਂ ਪਹੁੰਚਿਆ ਹੁੰਦਾ।
ਇਹ ਮੇਰਾ ਵੀ ਅੱਗੇ ਇਹੀ ਵਿਚਾਰ ਹੈ ਕਿ ਆਪਣਾ ਜਿਹੜਾ ਹੈਗਾ ਤਨ ਮਨ ਧਨ ਜਿਹੜਾ ਸਾਰਾ ਸਮਾਜ ਦੇ ਲੇਖੇ ਲਾ ਕੇ ਪਾਰਟੀ ਦੀ ਸੇਵਾ ਕਰਨੀ ਹੈ, ਸਮਾਜ ਦੀ ਸੇਵਾ ਕਰਨੀ ਹੈ। ਔਰ ਮੇਨ ਜਿਹੜੀ ਬੰਦੇ ਦੀ ਸ਼ਖਸੀਅਤ ਹੁੰਦੀ ਹੈ, ਉਹ ਹੁੰਦੀ ਹੈ ਉਹਦੇ ਅੰਦਰਲਾ, ਉਹਦਾ ਚੰਗਿਆਈ। ਔਰ ਉਹਨੂੰ ਕਿਸੇ ਉਹ ਜਾਣ ਪਹਿਚਾਣ ਦੀ ਮੁਹਤਾਜ ਨਹੀਂ, ਤੁਹਾਡੇ ਐਕਟ ਤੋਂ ਪਤਾ ਲੱਗ ਜਾਂਦਾ ਕਿ ਤੁਸੀਂ ਕਿਸ ਸ਼ਖਸੀਅਤ ਦੇ ਮਾਲਕ।
ਬਿਲਕੁਲ।
ਤਾਂ ਇਹ ਉਹ ਅਕਾਲ ਪੁਰਖ ਰਹਿਮਤ ਕਰਨ, ਗੁਰੂ ਰਾਮਦਾਸ ਪਾਤਸ਼ਾਹ ਕਿਰਪਾ ਕਰਨ।
ਲੋਕਾਂ ਦਾ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਤੁਹਾਨੂੰ? ਲੋਕ ਇਸ ਚੀਜ਼ ਨੂੰ ਸਮਝ ਰਹੇ ਆ? ਕਿਉਂਕਿ ਜਿਹੜੀ ਸਿਆਸਤ ਤੁਸੀਂ ਬਚਪਨ ਤੋਂ ਲੈ ਕੇ ਦੇਖੀ ਹੈ ਆਪਣੇ ਪਰਿਵਾਰ ਦੇ ਵਿੱਚ, ਅੱਜ ਦੀ ਸਿਆਸਤ ਬਹੁਤ ਗੰਧਲੀ ਹੋ ਚੁੱਕੀ ਹੈ ਤੇ ਜਿਨ੍ਹਾਂ ਨਾਲ ਮੁਕਾਬਲੇ ਆ, ਬਹੁਤ ਕੁਝ ਅੱਜ ਕੱਲ੍ਹ ਜੋੜ ਤੋੜ ਹੁੰਦਾ ਹੈ ਤੁਹਾਡਾ। ਤੇ ਲੋਕਾਂ ਦੇ ਵਿੱਚ ਜਦੋਂ ਜਾਂਦੇ ਆ, ਲੋਕ ਇਸ ਚੀਜ਼ ਨੂੰ ਸਮਝ ਪਾ ਰਹੇ ਆ? ਲੋਕਾਂ ਦਾ ਕਿਹੋ ਜਿਹਾ ਰਿਐਕਸ਼ਨ?
ਲੋਕਾਂ ਵੱਲੋਂ ਬੜਾ ਵਧੀਆ ਰਿਸਪਾਂਸ ਮਿਲ ਰਿਹਾ ਹੈ। ਲੋਕ ਬੜੇ ਪੰਜਾਬ ਦੇ, ਮੈਂ ਸਮਝਦਾ ਕਿ ਬੜੇ ਸਿਆਣੇ ਲੋਕ ਨੇ। ਇਹਨਾਂ ਨੇ ਇਹ ਸਾਰਿਆਂ ਨੂੰ ਐਨਾਲਿਸਿਸ ਕਰਕੇ ਦੇਖਿਆ। ਜਿਹੜੇ ਕਹਿੰਦੇ ਸੀਗੇ ਕਿ ਅਸੀਂ ਬਦਲਾਅ ਲਿਆਵਾਂਗੇ, ਅਸੀਂ ਇਹ ਕ੍ਰਾਂਤੀ ਲਿਆ ਰਹੇ ਹਾਂ, ਉਹਨਾਂ ਨੂੰ ਵੀ ਦੇਖਿਆ। ਪਰ ਹੁਣ ਲੋਕ ਜਿਹੜੇ ਆ ਉਹ ਇੰਨੇ ਕੁ ਸਿਆਣੇ ਨੇ, ਉਹ ਉਹਨਾਂ ਸਾਰੀਆਂ ਗੱਲਾਂ ਨੂੰ ਹੁਣ ਉਹ ਸਪਸ਼ਟ ਕਰ ਰਹੇ ਆ ਇਹਨਾਂ ਗੱਲਾਂ ਦੇ। ਔਰ ਮਾਈਂਡ ਜਿਹੜਾ ਉਹਨਾਂ ਦਾ ਇਹ ਬਣ ਚੁੱਕਿਆ ਕਿ ਜਦੋਂ ਤੁਲਨਾਤਮਕ ਅਧਿਐਨ ਕਰਦੇ ਆ, ਸਮੀਖਿਆ ਕਰਦੇ ਆ, ਤੇ ਉਹ ਇਹ ਪਾਉਂਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿੰਨੀ ਦੇਰ ਰਾਜ ਰਿਹਾ, ਉਹਨਾਂ ਨੇ ਹਰ ਵਰਗ ਦੇ ਲੋਕਾਂ ਦੇ ਲਈ ਬਿਹਤਰੀਨ ਤੋਂ ਬਿਹਤਰੀਨ ਪਾਲਿਸੀਆਂ ਬਣਾ ਕੇ ਉਹਨਾਂ ਨੂੰ ਇੱਕ ਭਾਈਚਾਰਕ ਸਾਂਝ ਬਣਾ ਕੇ ਬਾਦਲ ਸਾਹਿਬ ਨੇ ਨਾਲ ਤੋਰਿਆ ਕਿ ਕੋਈ ਵੀ ਵਰਗ ਇਹ ਨਹੀਂ ਕਹਿ ਸਕਦਾ ਕਿ ਸਾਡੇ ਵਰਗ ਨੂੰ ਇਹਨਾਂ ਨੇ ਅਹਿਮੀਅਤ ਨਹੀਂ ਦਿੱਤੀ। ਤੁਸੀਂ ਇਹ ਦੇਖੋ ਕਿ ਜਿੰਨੇ ਸਟੇਟ ਫੰਕਸ਼ਨ ਦਿਨ ਮਨਾਏ ਗਏ, ਹਰ ਵਰਗ ਦੇ ਜਿਹੜੇ ਉਹਨਾਂ ਦੇ ਜਿਹੜੇ ਹੀਰੋ ਸੀ, ਨਾਇਕ ਸਨ, ਉਹਨਾਂ ਦੇ ਦਿਨ ਮਨਾਏ ਗਏ। ਦਿਨ ਮਨਾਏ ਗਏ ਸਟੇਟ ਪੱਧਰ ਤੇ, ਸਰਕਾਰੀ ਪੱਧਰ ਤੇ, ਤੇ ਉਹ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ ਮਨਾਏ। ਉਹਨਾਂ ਤੋਂ ਬਾਅਦ ਕਿਸੇ ਵੀ ਸਰਕਾਰ ਨੇ ਇਹ ਜਿਹੜੇ ਦਿਨ ਨਹੀਂ ਮਨਾਏ। ਸੋ ਇਸ ਕਰਕੇ ਮੈਂ ਸਮਝਦਾ ਕਿ ਪੰਜਾਬ ਦੇ ਹਿੱਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜੋ ਬਿਹਤਰ ਤਰੀਕੇ ਨਾਲ ਸੋਚ ਸਕਦਾ, ਹੋਰ ਕੋਈ ਪਾਰਟੀ।
ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ, 2.5 ਸਾਲ ਹੋ ਗਏ ਉਹਨਾਂ ਨੂੰ ਕੰਮ ਕਰਦਿਆਂ ਨੂੰ, ਤੇ ਉਹਨਾਂ ਦਾ ਕਹਿਣਾ ਸੀਗਾ ਕਿ ਅਸੀਂ ਰਾਜਨੀਤੀ ਇਹਦੇ ਵਿੱਚ ਰਾਜਨੀਤੀ ਬਦਲਣ ਆਏ ਆ। ਕਿਵੇਂ ਲੱਗਦਾ ਹੈ, ਕਿੰਨੀ ਕੁ ਬਦਲੀ ਗਈ ਰਾਜਨੀਤੀ ਜਾਂ ਕਿੰਨਾ ਕੁ ਭ੍ਰਿਸ਼ਟਾਚਾਰ ਦੂਰ ਹੋਇਆ? ਉਹਨਾਂ ਨੇ ਜਿਹੜੇ ਦਾਅਵੇ ਕੀਤੇ ਸੀ, ਕੀ ਲੋਕਾਂ ਦੇ ਵਿੱਚ ਜਾ ਕੇ ਤੁਸੀਂ ਦੇਖਦੇ ਹੋ ਕਿ ਲੋਕਾਂ ਤੱਕ ਉਹਨਾਂ ਦੀ ਜਿਹੜੇ ਸਹੂਲਤਾਂ ਜੇ ਕਹਿ ਲਈਏ ਜਾਂ ਉਹਨਾਂ ਦੇ ਦਾਅਵੇ ਆ, ਉਹ ਗਰਾਊਂਡ ਲੈਵਲ ਤੇ ਤੁਸੀਂ ਕੀ ਦੇਖ ਰਹੇ ਹੋ?
ਦੇਖੋ, ਗਰਾਊਂਡ ਲੈਵਲ ਤੇ ਗੱਲ ਸਪਸ਼ਟ ਹੈ ਕਿ ਜਿਹੜੇ ਵੀ ਉਹਨਾਂ ਨੇ ਵਾਅਦੇ ਕੀਤੇ ਸੀ, ਉਹ ਹਵਾ ਵਿੱਚ ਹੀ ਨੇ, ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ। ਇੱਥੋਂ ਤੱਕ ਕਿ ਜਿਹੜੀਆਂ ਪੰਜਾਬ ਵਿੱਚ ਉਹਨਾਂ ਨੇ ਭਰਤੀ ਕੀਤੀ ਹੈ ਜਿੰਨੀ ਕੁ ਵੀ, ਉਹਦੇ ਵਿੱਚ ਵੀ ਉਹਨਾਂ ਨੇ ਹਰਿਆਣੇ ਦੇ ਬੱਚਿਆਂ ਨੂੰ ਪਹਿਲ ਦਿੱਤੀ ਹੈ, ਪੰਜਾਬ ਦੇ ਬੱਚਿਆਂ ਦੇ ਨਾਲ, ਨੌਜਵਾਨਾਂ ਦੇ ਨਾਲ ਧਰੋਹ ਕਮਾਇਆ। ਕਹਿਣ ਦਾ ਮਤਲਬ ਇਹ ਹੈ ਕਿ ਦਿੱਲੀ ਤੋਂ ਜੋ ਇਹਨਾਂ ਦਾ ਹੁਕਮਰਾਨ ਪਾਰਟੀ ਹਾਈ ਕਮਾਂਡ ਜੋ ਫੈਸਲਾ ਕੇਜਰੀਵਾਲ ਸੁਪਰੀਮੋ ਕਰਦੇ ਆ, ਇਹ ਉਹੀ ਲਾਗੂ ਕਰਦੇ। ਇਹਨਾਂ ਦੀ ਆਪਦੀ ਕੋਈ ਵਿਚਾਰਧਾਰਾ ਨਹੀਂ। ਪੰਜਾਬ ਦੇ ਹੋ ਕੇ ਪੰਜਾਬ ਦੇ ਨਾਲ ਇਹ ਧੋਖਾ ਕਰਦੇ ਪਏ। ਇਸ ਦਾ ਖਮਿਆਜਾ ਇਹਨਾਂ ਨੂੰ ਇਹਨਾਂ ਵੋਟਾਂ ਦੇ ਵਿੱਚ ਹੀ ਭੁਗਤਣਾ ਪਿਆ।
ਤੇ ਭਾਜਪਾ ਦੀ ਗੱਲ ਕੀਤੀ ਜਾਵੇ, ਭਾਜਪਾ ਨੇ ਉਮੀਦਵਾਰ ਬਣਾਇਆ ਹੰਸਰਾਜ ਜੀ ਨੂੰ, ਤੇ ਦਿੱਲੀ ਦੇ ਵਿੱਚ ਅੰਦੋਲਨ, ਕਿਸਾਨ ਅੰਦੋਲਨ ਲੰਮਾ ਸਮਾਂ ਚੱਲਿਆ। ਦਿੱਲੀ ਦੇ ਵਿੱਚ ਸਾਡਾ 700 ਕਿਸਾਨ ਉੱਥੇ ਸ਼ਹੀਦ ਹੋਇਆ। ਭਾਜਪਾ ਬੇਸ਼ੱਕ ਅਕਾਲੀ ਦਲ ਦੀ ਭਾਈਵਾਲ ਪਾਰਟੀ ਵੀ ਰਹੀ ਔਰ ਕਿਸਾਨ ਅੰਦੋਲਨ ਦੌਰਾਨ ਹੀ ਅਕਾਲੀ ਦਲ ਨੇ ਜਿਹੜਾ ਆਪਣਾ ਸੀਗਾ, ਉਹਨਾਂ ਨਾਲੋਂ ਨਾਤਾ ਵੀ ਤੋੜਿਆ। ਤੇ ਕੀ ਲੱਗਦਾ ਹੈ, ਇਸ 700 ਜਿਹੜੇ ਲੋਕਾਂ ਦੀ ਮੌਤ ਹੁੰਦੀ ਹੈ, ਕਿਹਨੂੰ ਜ਼ਿੰਮੇਵਾਰ ਮੰਨਦੇ ਹੋ? ਸਰਕਾਰ ਜ਼ਿੰਮੇਵਾਰ ਹੈ ਜਾਂ ਉਸ ਹਲਕੇ ਦੇ, ਕਿਉਂਕਿ ਹੰਸਰਾਜ ਜੀ ਵੀ ਦਿੱਲੀ ਦੇ ਵਿੱਚੋਂ ਐਮਪੀ ਸੀਗੇ, ਕਿਹਨੂੰ ਜ਼ਿੰਮੇਵਾਰ ਮੰਨਦੇ ਹੋ ਤੁਸੀਂ?
ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਹੰਸਰਾਜ ਹੰਸ ਜੀ ਜਿਸ ਕਨਸਟੀਚੁਐਂਸੀ ਚੋਂ ਉੱਥੋਂ ਲੋਕ ਸਭਾ ਦੇ ਮੈਂਬਰ ਬਣੇ, ਜਿਹੜੇ ਦੋਨੋਂ ਬਾਰਡਰ ਹੈ ਜਿੱਥੇ ਕਿਸਾਨਾਂ ਨੇ ਧਰਨਾ ਲਾਇਆ, ਜਿੱਥੇ ਉਹਨਾਂ ਦਾ ਨੁਕਸਾਨ ਹੋਇਆ, ਉਹ ਦੋਨੋਂ ਬਾਰਡਰਾਂ ਤੇ ਇਹ ਉਹਨਾਂ ਦੀ ਆਪਣੀ ਖੇਤਰ ਦੇ ਵਿੱਚ ਆਉਂਦੇ ਸੀ, ਜਿਸ ਖੇਤਰ ਚੋਂ ਉਹ ਐਮਪੀ ਬਣੇ। ਇੱਕ ਵਾਰ ਵੀ ਇਹਨਾਂ ਨੇ ਉੱਥੇ ਕਿਸਾਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਨਹੀਂ ਮਾਰਿਆ, ਉਹਨਾਂ ਨੂੰ ਪੁੱਛਣ ਨਹੀਂ ਗਏ। ਇੱਥੋਂ ਸਾਫ਼ ਸਾਬਤ ਹੁੰਦਾ ਹੈ ਕਿ ਬੀਜੇਪੀ ਜਿਹੜੀ ਹੈ ਉਹ ਕਿਸਾਨਾਂ ਦੀ ਹਿਤੈਸ਼ੀ ਨਹੀਂ ਹੈ। ਕਿਸਾਨਾਂ ਦੇ ਨਾਲ ਉਹ ਇੱਕ ਕਿਸਮ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਉਹ ਖੁਦ ਬੀਜੇਪੀ ਕਰ ਰਹੀ ਹੈ। ਜਿੰਨਾ ਜਾਨੀ ਨੁਕਸਾਨ ਹੋਇਆ, ਇਹ ਕਦੇ ਵੀ ਪੂਰਾ ਨਹੀਂ ਹੋ ਸਕਦਾ। ਦੇਖੋ, ਜਿਨ੍ਹਾਂ ਦੇ ਜਵਾਨ ਪੁੱਤ ਮਰ ਗਏ, ਉਹ ਉਹਨਾਂ ਦਾ ਕਦੇ ਘਾਟਾ ਤੁਸੀਂ ਕਰੋੜਾਂ ਰੁਪਈਆ ਦੇ ਕੇ ਵੀ ਕਿਵੇਂ ਪੂਰਾ ਸੋ ਇਸ ਕਰਕੇ ਜਿਨ੍ਹਾਂ ਦੇ ਲਈ ਪੰਜਾਬ ਦੇ ਨੌਜਵਾਨਾਂ ਦੀ, ਪੰਜਾਬ ਦੇ ਕਿਸਾਨ ਜਿਹੜੇ ਉਹ ਗਾਜਰ ਮੂਲੀ ਦੇ ਬਰਾਬਰ ਹੈ, ਮੈਂ ਸਮਝਦਾ ਕਿ ਉਹਨਾਂ ਨੂੰ ਸਾਡੇ ਕੋਲੋਂ ਪੰਜਾਬ 'ਚੋਂ ਵੋਟ ਮੰਗਣ ਵੀ ਨਹੀਂ ਆਉਣਾ ਚਾਹੀਦਾ।
ਨਹੀਂ ਪੂਰਾ ਕਰ ਸਕਦੇ।
ਅੱਜ ਉਹ ਕਿਸ ਮੂੰਹ ਦੇ ਨਾਲ ਵੋਟ ਮੰਗਣ ਆ ਰਹੇ ਆ? ਮੈਂ ਹੈਰਾਨ ਹੁੰਦਾ। ਪਰ ਇਹ ਗੱਲ ਠੀਕ ਹੈ ਕਿ ਪੰਜਾਬ ਦੇ ਲੋਕ ਜਾਗਦੀ ਜ਼ਮੀਰਾਂ ਵਾਲੇ ਆ, ਇਹਨਾਂ ਨੇ ਵਿਰੋਧ ਕੀਤਾ ਹੈ ਹੰਸਰਾਜ ਹੰਸ ਜੀ ਦਾ। ਪਰ ਅਫਸੋਸ ਇਸ ਗੱਲ ਦਾ ਹੁੰਦਾ ਕਿ ਸਾਡੀ ਸਿਆਸਤ, ਰਾਜਨੀਤੀ ਇੰਨੀ ਗੰਧਲੀ ਹੋ ਗਈ ਹੈ। ਹੰਸਰਾਜ ਹੰਸ ਜੀ ਹੁਣ ਇਹ ਗੱਲ ਕਹਿ ਰਹੇ ਸੀਗੇ ਕਿ ਮੇਰਾ ਇਹ ਵਿਰੋਧ ਕਰਦੇ ਆ, ਪਰ ਮੇਰੇ ਜਿਹੜੇ ਗਰੀਬ ਪਰਿਵਾਰ ਹੈ, ਐਸਸੀ ਪਰਿਵਾਰ ਹੈ, ਉਹ ਮੇਰਾ ਸਾਥ ਜ਼ਰੂਰ ਦੇਣਗੇ। ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਹੁਣ ਇਹਨਾਂ ਨੂੰ ਆਪਸ ਵਿੱਚ ਜਾਤੀ ਤੌਰ ਤੇ ਕਿਉਂ ਭੜਕਾ ਰਹੇ? ਇਹ ਜਾਤੀ ਤੌਰ ਤੇ ਇੱਕ ਇਹਨਾਂ ਨੇ ਤੀਰ ਚਲਾਇਆ ਕਿ ਇਹ ਲੋਕ ਜਿਹੜੇ ਐਸਸੀ ਭਰਾ ਉਹਨਾਂ ਦਾ ਸਾਥ ਦੇਣ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਭਾਈ ਜੈਤਾ ਜੀ ਦੇ ਅਸੀਂ ਪੰਜਾਬ ਦੇ ਵਿੱਚ ਚੇਅਰ ਸਥਾਪਿਤ ਕਰਨ ਦੀ ਗੱਲ ਕਰ ਰਹੇ ਸੀ, ਤਾਂ ਸਾਰੀਆਂ ਜਥੇਬੰਦੀਆਂ, ਰੰਗਰੇਟਾ ਜਥੇਬੰਦੀਆਂ, ਸਾਰੀਆਂ ਐਸਸੀ ਜਥੇਬੰਦੀਆਂ ਸਾਡੇ ਨਾਲ ਸੀ। ਇਹਨਾਂ ਨਾਲ ਸੰਪਰਕ ਕੀਤਾ ਔਰ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਕਿਰਪਾ ਕਰਕੇ ਤੁਸੀਂ ਹਾਂਜੀ, ਹੰਸਰਾਜ ਜੀ।
ਹੰਸਰਾਜ ਜੀ ਨੂੰ?
ਮੈਂ ਇਹਨਾਂ ਨੂੰ ਖੁਦ ਮੇਰੇ ਨਾਲ ਫੋਨ ਤੇ ਸੰਪਰਕ ਰਿਹਾ। ਮੈਂ ਇਹਨਾਂ ਨੂੰ ਇਹ ਬੇਨਤੀ ਕੀਤੀ ਕਿ ਦੇਖੋ, ਆਪਣੇ ਆਪਣੇ ਰੰਗਰੇਟੇ ਗੁਰ ਕੇ ਬੇਟੇ, ਆਪਣਾ ਮੇਨ ਇਤਿਹਾਸ ਰਿਹਾ ਬੜਾ ਉੱਚਾ, ਔਰ ਆਪਾਂ ਉਹਨਾਂ ਦੇ ਬਾਰੇ ਚੇਅਰ ਸਥਾਪਿਤ ਕਰਨੀ ਹੈ ਭਾਈ ਜੈਤਾ ਜੀ ਬਾਰੇ, ਕਿਰਪਾ ਕਰਕੇ ਤੁਸੀਂ ਐਮਪੀ ਹੋ, ਤੁਸੀਂ ਸਾਥ ਦਿਓ। ਇਹਨਾਂ ਨੇ ਕੋਰੀ ਨਾ ਕਰ ਦਿੱਤੀ। ਇਹ ਕਹਿੰਦੇ ਵੀ ਮੇਰੇ
ਹਾਲਾਂਕਿ ਬਹੁਤ ਵੱਡਾ ਰੋਲ ਨਿਭਾ ਸਕਦੇ ਸੀ।
ਹੁਣ ਭਾਈ ਜੈਤਾ ਜੀ ਦਾ ਨਾਮ ਲੈ ਕੇ, ਬਾਬਾ ਜੀਵਨ ਸਿੰਘ ਜੀ ਦਾ ਨਾਮ ਲੈ ਕੇ ਇਹ ਸਟੇਜ ਤੋਂ ਇਹ ਭੜਕਾ ਰਹੇ ਆ ਲੋਕਾਂ ਨੂੰ। ਪਰ ਅਸਲ ਸੱਚ ਮੈਂ ਸਾਹਮਣੇ ਲਿਆਉਣਾ ਚਾਹੁੰਦਾ ਕਿ ਇਹਨਾਂ ਨੂੰ ਨੇ ਸਾਫ਼ ਜਵਾਬ ਇਹ ਦਿੱਤਾ ਸੀ ਕਿ ਮੇਰੇ ਕੋਲੇ ਹਜੇ ਸਮਾਂ ਨਹੀਂ ਹੈ, ਮੈਂ ਦਿੱਲੀ 'ਚ ਐਮਪੀ, ਮੈਂ ਦਿੱਲੀ ਦੇ ਕੰਮ ਕਰਨੇ, ਮੇਰੇ ਕੋਲੇ ਇਦਾਂ ਦਾ ਸਮਾਂ ਨਹੀਂ। ਸੋ ਮੈਂ ਹੈਰਾਨ ਹੁੰਦਾ ਕਿ ਇਹ ਕਿਰਦਾਰ ਡਬਲ ਕਿਰਦਾਰ ਕਿਉਂ?
ਜੇ ਕਾਂਗਰਸ ਦੀ ਗੱਲ ਕੀਤੀ ਜਾਵੇ, ਇੱਕ ਮਹਿਲਾ ਉਮੀਦਵਾਰ ਬੀਬੀ ਸਾਹੋਕੇ ਤੁਹਾਡੇ ਮੁਕਾਬਲੇ ਦੇ ਵਿੱਚ ਹੈ, ਤੇ ਕਾਂਗਰਸ ਦੀ ਜੇ ਅੱਜ ਦੀ ਪੋਜੀਸ਼ਨ ਦੇਖੀ ਜਾਵੇ, ਕਿਵੇਂ ਲੱਗਦਾ? ਤੁਹਾਡਾ ਮੁਕਾਬਲਾ ਕਾਂਗਰਸ ਨਾਲ ਮੰਨਦੇ ਹੋ, ਆਮ ਆਦਮੀ ਪਾਰਟੀ ਨਾਲ ਮੰਨਦੇ ਹੋ ਜਾਂ ਫਿਰ ਬੀਜੇਪੀ ਨਾਲ ਮੰਨਦੇ
ਦੇਖੋ, ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਦੂਜੀਆਂ ਸਟੇਟਾਂ ਦੇ ਵਿੱਚ ਸਮਝੌਤਾ ਹੈ,
ਹੋ? India alliance.
India alliance ਦੇ ਵਿੱਚ। ਔਰ ਇਹ ਪੰਜਾਬ ਦੇ ਵਿੱਚ ਇਹ ਸ਼ੋਅ ਜ਼ਰੂਰ ਕਰ ਰਹੇ ਆ ਕਿ ਅਸੀਂ ਵੱਖੋ ਵੱਖਰੇ ਚੋਣ ਲੜ ਰਹੇ ਹਾਂ, ਪਰ ਇਹਨਾਂ ਦਾ ਪੰਜਾਬ ਵਿੱਚ ਵੀ ਸਮਝੌਤਾ ਹੈ। ਇਹ ਪਾਰਟੀਆਂ ਸਾਰੀਆਂ ਅੰਦਰੋਂ ਇੱਕ ਹੋ ਕੇ ਅਕਾਲੀ ਦਲ ਦੇ ਨਾਲ, ਅਕਾਲੀ ਦਲ ਨੂੰ ਇਹ ਸੱਤਾ ਦੇ ਵਿੱਚ ਨਹੀਂ ਆਉਣ ਦੇਣਾ ਚਾਹੁੰਦੀਆਂ। ਅਕਾਲੀ ਦਲ ਕੱਲਾ ਹੀ ਹੁਣ ਇਹਨਾਂ ਦਾ ਮੁਕਾਬਲਾ ਕਰ ਰਿਹਾ। ਕੱਲਾ ਅਕਾਲੀ ਦਲ ਨਹੀਂ, ਅਕਾਲੀ ਦਲ ਨੂੰ ਪਿਆਰ ਕਰਨ ਵਾਲੇ ਪੰਜਾਬ ਵਾਸੀ ਸਾਰੇ ਅਕਾਲੀ ਦਲ ਦੇ ਨਾਲ ਹੈ। ਇਹਨਾਂ ਨੂੰ ਹੁਣ ਇਹ ਡਰ ਪਿਆ ਹੋਇਆ ਔਰ ਇਹ ਅੰਦਰੋਂ ਇਹ ਇਕੱਠੇ ਹੋ
ਪਿਛਲੇ ਦਿਨੀ ਇੱਕ ਗੱਲ ਵੀ ਸੁਣੀ ਸੀ ਕਿ ਫਰੀਦਕੋਟ ਹਲਕੇ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਸੈਟਿੰਗ ਹੈ। ਤੁਸੀਂ ਹਲਕੇ ਦੇ ਵਿੱਚ ਵਿਚਰ ਰਹੇ ਹੋ, ਲੋਕਾਂ ਨੂੰ ਮਿਲ ਰਹੇ ਹੋ, ਕੋਈ ਅਜਿਹੀ ਗੱਲ ਨਜ਼ਰ ਆਈ ਕਿ ਇਹਨਾਂ ਦੀ ਵਾਕਈ ਕੋਈ ਤਾਲਮੇਲ ਹੈ?
ਦੇਖੋ, ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਰਾਜਾ ਵੜਿੰਗ ਜੀ ਪ੍ਰਧਾਨ ਪੰਜਾਬ ਦੇ ਕਾਂਗਰਸ ਦੇ ਰਹੇ, ਉਹ ਹੁਣ ਇੱਥੇ ਲੁਧਿਆਣੇ ਤੋਂ ਐਮਪੀ ਦਾ ਇਲੈਕਸ਼ਨ ਲੜ ਰਹੇ।
ਬਿਲਕੁਲ।
ਹਲਕਾ ਗਿੱਦੜਬਾਹਾ ਖਾਲੀ ਹੋ ਗਿਆ, ਉਹ ਸਾਰਾ ਆਪਦਾ ਜਿਹੜਾ ਲਾਮ ਲਸ਼ਕਰ ਉੱਥੇ ਲੈ ਗਏ। ਜੇ ਸਮਝੌਤਾ ਨਹੀਂ ਹੈ ਕਾਂਗਰਸ ਦਾ ਆਮ ਆਦਮੀ ਪਾਰਟੀ ਨਾਲ, ਫਿਰ ਇਹਨਾਂ ਦੇ ਸਕਾ ਸਾਲਾ ਜਿਹੜਾ ਇਹਨਾਂ ਦਾ, ਉਹਨੂੰ ਇਹਨਾਂ ਨੇ ਆਪ ਕਿਉਂ ਜੁਆਇਨ ਕਰਵਾਇਆ? ਇਸ ਕਰਕੇ ਕਰਵਾਇਆ।
ਅੱਛਾ, ਰਾਜਾ ਵੜਿੰਗ ਜੀ ਦਾ ਸਕਾ ਸਾਲਾ ਆਮ ਆਦਮੀ ਪਾਰਟੀ ਜੁਆਇਨ ਕਰ ਗਿਆ।
ਉਹ ਆਮ ਆਦਮੀ ਪਾਰਟੀ ਪਰਸੋਂ ਜੁਆਇਨ ਕੀਤੀ ਉਹਨਾਂ ਨੇ। ਸੋ ਇਹ ਇੱਕ ਬੜਾ ਸੋਚੀ ਸਮਝੀ ਸਾਜ਼ਿਸ਼ ਤਹਿਤ ਇਹ ਪਾਰਟੀਆਂ ਇਕੱਠੀਆਂ ਨੇ। ਕਿਤੇ ਇਹ ਕਾਂਗਰਸ, ਜਿੱਥੇ ਕਾਂਗਰਸ ਦਾ ਉਮੀਦਵਾਰ ਤਗੜਾ, ਉੱਥੇ ਕਾਂਗਰਸ ਦੀ ਸਪੋਰਟ ਕਰਨ ਦੀ ਤਿਆਰੀ 'ਚ ਨੇ। ਜਿੱਥੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਇਹਨਾਂ ਨੂੰ ਲੱਗਦਾ ਕਿ ਤਗੜਾ, ਉੱਥੇ ਆਮ ਆਦਮੀ ਪਾਰਟੀ ਦੀ। ਮਤਲਬ ਇਹਨਾਂ ਦੇ ਇੱਕੋ ਇੱਕ ਏਜੰਡਾ ਵੀ ਖੇਤਰੀ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਅਸੀਂ ਇਹਨੂੰ ਅੱਗੇ ਨਹੀਂ ਆਉਣ ਦੇਣਾ। ਪਰ ਮੈਂ ਸਮਝਦਾ ਕਿ ਲੋਕ ਹੁਣ ਬੜੇ ਸਿਆਣੇ ਨੇ, ਲੋਕਾਂ ਨੇ ਮਨ ਬਣਾ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਤਕੜਾ ਕਰਨ 'ਚ ਪੰਜਾਬ ਦਾ ਫਾਇਦਾ ਹੈ।
ਤੁਹਾਨੂੰ ਨਹੀਂ ਲੱਗਦਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਇਸ ਵਾਰ ਜਿਹੜੇ ਪੰਜਾਬ ਦੇ ਜਿਹੜੇ ਮੁੱਦੇ ਹੈ, ਸਾਡੇ ਬੁਨਿਆਦੀ ਮੁੱਦੇ ਜਿਹੜੇ, ਉਹ ਮੁੱਦੇ ਕਿਤੇ ਨਾ ਕਿਤੇ ਪੋਲੀਟੀਕਲ ਪਾਰਟੀਆਂ ਦੇ ਏਜੰਡੇ ਤੋਂ ਗਾਇਬ ਨਜ਼ਰ ਆ ਰਹੇ ਆ?
ਠੀਕ ਹੈ ਤੁਹਾਡੀ ਗੱਲ ਬਿਲਕੁਲ, ਕਿਉਂਕਿ ਉਹਨਾਂ ਦੀ ਸੋਚ ਸਿਰਫ ਇੱਥੇ ਖੜੀ ਹੈ ਕਿ ਅਸੀਂ ਆਪਦੇ ਐਮਪੀ ਬਣਾਉਣੇ ਨੇ। ਉਹਨਾਂ ਨੂੰ
ਸ਼੍ਰੋਮਣੀ ਅਕਾਲੀ ਦਲ ਵੀ ਉਹਨਾਂ 'ਚ ਸ਼ਾਮਲ ਹੈ?
ਨਹੀਂ, ਬਿਲਕੁਲ ਨਹੀਂ। ਸ਼੍ਰੋਮਣੀ ਅਕਾਲੀ ਦਲ ਜੇ ਸ਼ਾਮਲ ਹੁੰਦਾ, ਜੇ ਇਹ ਸ਼੍ਰੋਮਣੀ ਅਕਾਲੀ ਦਲ ਸਵਾਰਥੀ ਹੁੰਦਾ ਤਾਂ ਬੀਜੇਪੀ ਦੇ ਨਾਲ ਸਮਝੌਤਾ ਕਰਕੇ ਚੋਣਾਂ ਲੜਦਾ। ਬੀਜੇਪੀ ਦੇ ਨਾਲੋਂ ਇਸੇ ਕਰਕੇ ਨਾਤਾ ਤੋੜਿਆ ਗਿਆ ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਤੇ ਬੀਜੇਪੀ ਚੁੱਪ ਸੀ, ਐਨਐਸਏ ਨੂੰ ਖਤਮ ਕਰਨ ਦੇ ਮੁੱਦੇ ਤੇ ਬੀਜੇਪੀ ਚੁੱਪ ਸੀ।
ਪਰ ਬੀਜੇਪੀ ਆਗੂ ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਚਾਹੁੰਦੀ ਸੀ ਅਲਾਇੰਸ ਕਰਨਾ, ਅਸੀਂ ਨਹੀਂ ਮੰਨੇ।
ਨਹੀਂ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ, ਮਾਨਯੋਗ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ ਇਹ ਸਾਫ਼ ਗੱਲ ਕਹੀ, ਅਸੀਂ ਪੰਜਾਬ ਦੇ ਵਿੱਚ ਇਲੈਕਸ਼ਨ ਜਿੱਤੀਏ ਭਾਵੇਂ ਹਾਰੀਏ, ਪਰ ਸਿਧਾਂਤਾਂ ਦੇ ਨਾਲ ਸਮਝੌਤਾ ਨਹੀਂ ਕੀਤਾ ਜਾਏਗਾ। ਸਾਡੇ ਲਈ ਸਭ ਤੋਂ ਪਹਿਲਾਂ ਪੰਜਾਬ ਹੈ, ਬਾਕੀ ਸਾਰੀਆਂ ਗੱਲਾਂ ਬਾਅਦ ਵਿੱਚ। ਤੇ ਬੜਾ ਵੱਡਾ ਫੈਸਲਾ ਲਿਆ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਔਰ ਲੋਕਾਂ ਨੇ ਇਸ ਫੈਸਲੇ ਦਾ ਸਵਾਗਤ ਕੀਤਾ। ਅੱਜ ਅਸੀਂ ਜਿੱਥੇ ਪਿੰਡਾਂ ਦੇ ਵਿੱਚ ਬੇਖੌਫ ਹੋ ਕੇ ਜਾ ਰਹੇ ਹਾਂ, ਸਾਨੂੰ ਕਿਸੇ ਦਾ ਕੋਈ ਪ੍ਰੋਬਲਮ ਨਹੀਂ, ਕਿਸੇ ਨੇ ਕੋਈ ਸਵਾਲ ਨਹੀਂ ਉਠਾਇਆ। ਪਿੰਡਾਂ 'ਚ ਜਾ ਰਹੇ ਹਾਂ ਔਰ ਬਿਨਾਂ ਗਨਮੈਨਾਂ ਤੋਂ ਜਾਂਦੇ ਹਾਂ। ਤਾਂ ਇਹਨਾਂ ਨੂੰ ਤੁਸੀਂ ਦੇਖੋ ਕਿੱਡੇ ਕਿੱਡੇ ਕਾਫਲੇ ਗਨਮੈਨਾਂ ਦੇ ਨਾਲ ਲੈ ਕੇ ਚੱਲਣੇ ਪਏ। ਮਤਲਬ ਇਹ ਕਿ ਅੱਜ ਇਹਨਾਂ ਨੂੰ ਉਹੀ ਪੰਜਾਬੀ ਜਿਨ੍ਹਾਂ ਤੋਂ ਵੋਟ ਮੰਗ ਰਹੇ ਆ ਤੇ ਉਹਨਾਂ ਤੋਂ ਡਰਦੇ ਵੀ ਨੇ।
ਤੁਹਾਡੀ ਸਾਦਗੀ ਬਾਰੇ ਬਲਜਿੰਦਰ ਸਿੰਘ ਜੀ ਮੱਖਣ ਬਰਾੜ, ਉਹਨਾਂ ਨੇ ਵੀ ਪਿਛਲੀ ਸਟੇਜ ਤੇ ਆਪਾਂ ਸੁਣ ਰਹੇ ਸੀ, ਕਾਫੀ ਕੁਝ ਗੱਲ ਕੀਤੀ ਹੈ ਤੇ ਲੋਕਾਂ ਨੂੰ ਇਹ ਸਾਦਗੀ ਪਸੰਦ ਆ ਰਹੀ ਹੈ?
ਵੇਖੋ ਜੀ, ਮੈਂ ਤਾਂ ਜੋ ਹੈ ਉਹ ਮੈਂ ਸਾਹਮਣੇ ਹੈ। ਉਹ ਅਕਾਲ ਪੁਰਖ ਦਾ ਓਟ ਆਸਰਾ ਲੈ ਕੇ ਇੱਕ ਸੱਚੀ ਨੀਅਤ ਨਾਲ ਤੁਰੇ ਹੋਏ ਆ, ਸੇਵਾ ਦੀ ਭਾਵਨਾ ਨੂੰ ਲੈ ਕੇ। ਉਹ ਜੋ ਵੀ ਸਪਸ਼ਟ ਤੌਰ ਤੇ ਮੈਂ ਹੈਗਾ, ਉਹ ਲੋਕਾਂ ਦੇ ਸਾਹਮਣੇ ਹੈ। ਲੋਕਾਂ ਨੂੰ ਉਹ ਪਸੰਦ ਆ ਰਿਹਾ ਜਾਂ ਕਹਿ ਲਓ ਇੱਕ ਸੱਚਾਈ ਅੰਦਰਲਾ ਹਿਰਦਾ ਪਸੰਦ ਆ ਰਿਹਾ।
ਤੁਸੀਂ ਇਹ ਪਹਿਲੀ ਚੋਣ ਲੜ ਰਹੇ ਹੋ?
ਮੇਰੀ ਇਹ ਪਹਿਲੀ ਚੋਣ ਹੈ।
ਪਹਿਲੀ ਚੋਣ, ਉਹ ਵੀ ਸਿੱਧੀ ਐਮਪੀ ਦੀ, ਤੇ ਕਿਤੇ ਮਨ ਕੌਨਫੀਡੈਂਸ ਹੈ, ਡੋਲਦਾ ਤਾਂ ਨਹੀਂ ਵੀ ਕੀ ਹੋਊਗਾ, ਰਿਜ਼ਲਟ ਕੀ ਹੋਊਗਾ?
ਨਹੀਂ, ਮੈਨੂੰ ਗੁਰੂ ਸਾਹਿਬ ਤੇ ਪੂਰਨ ਭਰੋਸਾ ਹੈ। ਔਰ ਲੋਕਾਂ ਦੇ ਜਿਹੜੇ ਸਾਡੇ ਫਰੀਦਕੋਟ ਲੋਕ ਸਭਾ ਹਲਕੇ ਦੇ ਜਿਹੜੇ ਜਿੰਨੇ ਵੀ ਲੋਕ ਨੇ, ਬੜਾ ਪਿਆਰ ਦੇ ਰਹੇ ਹੈ। ਮੈਨੂੰ ਇਹ ਪੂਰਨ ਭਰੋਸਾ ਹੈ ਕਿ ਲੋਕ ਇਸ ਵਾਰ ਜਿਹੜਾ ਉਹ ਸੱਚ ਦਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਜ਼ਰੂਰ ਦੇਣਗੇ।
ਉਮੀਦ ਕਰਦੇ ਹਾਂ ਜੀ ਅਸੀਂ, ਅਰਦਾਸ ਵੀ ਕਰਦੇ ਹਾਂ ਕਿ ਜਿਸ ਉਮੀਦ ਦੇ ਨਾਲ, ਲੋਕ ਸੇਵਾ ਦੀ ਉਮੀਦ ਦੇ ਨਾਲ ਇੱਕ ਸੋਚ ਲੈ ਕੇ ਤੁਸੀਂ ਚੱਲੇ ਹੋ ਤੇ ਪ੍ਰਮਾਤਮਾ ਤੁਹਾਨੂੰ ਜਿੱਤ ਬਖਸ਼ੇ। ਦੁਬਾਰਾ ਫੇਰ ਆਪਾਂ ਇੱਕ ਵਾਰ 4 ਤਰੀਕ ਤੋਂ ਬਾਅਦ ਮਿਲੀਏ ਤੇ ਇੰਟਰਵਿਊ ਕਰੀਏ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਰੁਝੇਵਿਆਂ ਦੌਰਾਨ, ਕਿਉਂਕਿ ਉਮੀਦਵਾਰ ਦੇ ਕੋਲ ਦਿਨ ਬਹੁਤ ਥੋੜੇ ਹੈ, ਪਰ ਚੋਣ ਪ੍ਰਚਾਰ ਦੇ ਵਿੱਚੋਂ ਤੁਸੀਂ ਸਮਾਂ ਦਿੱਤਾ ਹੈ ਸਾਨੂੰ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।